ਹਾਂਜੀ, ਅੱਜ ਕਿਸ ਸੰਬੰਧੀ ਮੰਗ ਪੱਤਰ ਦੇਣਾ?
ਮੈਂ ਨਿਰਮਲ ਸਿੰਘ ਸ਼ੇਰਪੁਰ ਸਿੱਧਾ, ਸੂਬਾ ਆਗੂ ਪੇਂਡੂ ਮਜ਼ਦੂਰ ਪੰਜਾਬ। ਅਸੀਂ ਅੱਜ ਜਿਹੜਾ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਵੱਲੋਂ 11 ਤੇ 12 ਸਤੰਬਰ ਨੂੰ ਪੂਰੇ ਪੰਜਾਬ ਦੇ ਵਿੱਚ ਤਹਿਸੀਲ ਹੈੱਡ ਕੇਂਦਰਾਂ ਤੇ SDM ਸਾਹਿਬ ਨੂੰ ਅਤੇ DC ਸਾਹਿਬ ਨੂੰ ਮੰਗ ਪੱਤਰ ਦੇ ਕੇ ਜਿਹੜਾ ਪੰਜਾਬ ਸਰਕਾਰ ਅਤੇ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰੇ ਕਰਕੇ ਵੱਡੇ ਜਿਹੜੇ, ਕਿਉਂਕਿ ਬੀਤੇ ਦਿਨੀਂ ਪੰਜਾਬ ਦੇ ਵਿੱਚ ਹੜ੍ਹ ਆਏ ਆ ਔਰ ਹੜ੍ਹ ਦੇ ਨਾਲ ਜਿਹੜੀਆਂ ਲਗਾਤਾਰ ਬਰਸਾਤਾਂ ਪੈਣ ਦੇ ਨਾਲ ਜਿਹੜੇ ਬਹੁਤ ਵੱਡਾ ਜਾਨੀ ਤੇ ਮਾਲੀ ਨੁਕਸਾਨ ਹੋਇਆ, ਬੜੀ ਵੱਡੀ ਪੱਧਰ ਤੇ ਫਸਲਾਂ ਦੀ ਤਬਾਹੀ ਹੋਈ ਹੈ। ਤਾਂ ਉਸ ਮੌਕੇ ਗਰੀਬ ਜਿਹੜਾ ਜ਼ਿਆਦਾ ਜਿਹੜਾ ਗਰੀਬ ਲੋਕ ਆ, ਉਹ ਉਹਨਾਂ ਦੀਆਂ ਜਿਹੜੀਆਂ ਛੱਤਾਂ ਚੋ ਕੇ ਉਹਨਾਂ ਦਾ ਘਰ ਦਾ ਕੀਮਤੀ ਸਮਾਨ ਵੀ ਜਿਹੜਾ ਆ ਉਹ ਤਹਿਸ ਨਹਿਸ ਹੋ ਗਿਆ, ਘਰਾਂ ਦੀਆਂ ਛੱਤਾਂ ਡਿੱਗ ਪਈਆਂ ਔਰ ਜਿਹੜੇ ਉਹਨਾਂ ਦੇ ਮਕਾਨ ਸੀ ਉਹਨਾਂ ਦੇ ਵੀ ਜਿਹੜੇ ਉਹ ਤੇੜਾਂ ਪਾੜ ਗਿਆ, ਕੋਈ ਬਹਿ ਗਿਆ, ਬਹੁਤ ਬੁਰੀ ਹਾਲਤ ਦੇ ਵਿੱਚ ਆ। ਇਸ ਕਰਕੇ ਕਿਉਂਕਿ ਪਿਛਲੇ ਦਿਨੀਂ ਭਗਵੰਤ ਮਾਨ ਨੇ ਵੀ ਐਲਾਨ ਕੀਤਾ ਕਿ ਕਿਸਾਨਾਂ ਨੂੰ ਜਿਹੜੀਆਂ ਫਸਲਾਂ ਦਾ ਮੁਆਵਜ਼ਾ ਦਿੱਤਾ ਜਾਊਗਾ, ਭਾਵੇਂ ਉਹ ਮਹਿਜ ਇੱਕ ਮਜ਼ਾਕ ਹੀ ਕੀਤਾ, ਪਰ ਉਹਦੇ ਨਾਲ ਨਾਲ ਮਜ਼ਦੂਰਾਂ ਦਾ ਉਹਦੀ ਜ਼ਬਾਨ ਤੇ ਨਾਂ ਤੱਕ ਨਹੀਂ ਆਇਆ। ਔਰ ਉਸ ਚੁੱਪੀ ਦੇ ਖਿਲਾਫ ਜਿਹੜਾ ਆ ਮਜ਼ਦੂਰ ਵੱਡੇ ਇਕੱਠ ਕਰਕੇ ਇਹਨਾਂ ਦੇ ਦਫ਼ਤਰਾਂ ਦੇ ਵਿੱਚ ਅੱਜ ਰੋਸ ਮੁਜ਼ਾਹਰੇ ਕਰਕੇ ਮੰਗ ਪੱਤਰ ਭੇਜ ਰਹੇ ਆ ਕਿ ਸਾਨੂੰ ਕਿਉਂ ਅਣਗੌਲਿਆ ਕੀਤਾ ਗਿਆ, ਕਿਉਂਕਿ ਵੋਟਾਂ ਪਾਉਣ ਤੋਂ ਸਭ ਪਹਿਲਾਂ ਸਭ ਮੋਹਰੀ ਕਤਾਰ ਦੇ ਵਿੱਚ ਇਹ ਲੋਕ ਹੁੰਦੇ ਆ। ਅੱਜ ਇਹਨਾਂ ਦੇ ਨਾਲ ਜਿਹੜਾ ਵਿਤਕਰਾ ਕੀਤਾ ਜਾ ਰਿਹਾ। ਭਗਵੰਤ ਮਾਨ ਜਿਹੜਾ ਹਰ ਸਟੇਜ ਤੇ ਜਦੋਂ ਵੋਟਾਂ ਲੈਣੀਆਂ ਸੀ ਤਾਂ ਗੀਤ ਗਾਉਂਦਾ ਸੀ ਸੰਤ ਰਾਮਦਾਸੀ ਦਾ, "ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।" ਅੱਜ ਜਦੋਂ ਕੰਮੀ ਵਿਚਾਰੇ ਬਹੁਤ ਮੁਸ਼ਕਲ 'ਚ ਆ, ਉਹਨਾਂ ਦੀ ਰੋਜੀ ਰੋਟੀ ਜਿਹੜੀ ਖਤਮ ਹੋ ਚੁੱਕੀ ਆ, ਮਹੀਨਾ ਇੱਕ ਹੋ ਗਿਆ ਬਰਸਾਤਾਂ ਦੇ ਵਿੱਚ ਕੋਈ ਦਿਹਾੜੀ ਨਹੀਂ ਲੱਗੀ ਔਰ ਇੱਕ ਮਹੀਨਾ ਹੋਰ ਜਿਹੜਾ ਆ ਉਹਨਾਂ ਨੇ ਇਸੇ ਤਰ੍ਹਾਂ ਸੰਤਾਪ ਭੋਗਣਾ ਆ। ਉਹਦੇ ਲਈ ਸਾਡੀ ਮੰਗ ਸੀਗੀ ਕਿ ਘੱਟੋ ਘੱਟ ਜਿਹੜਾ ਆ ਸਾਡੇ ਮਕਾਨ ਜਿਹੜੇ ਪੂਰੀ ਤਰ੍ਹਾਂ ਤਹਿਸ ਹੋ ਗਏ ਆ, ਉਹਨਾਂ ਨੂੰ 15 ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ। ਬਾਲੇ ਵਾਲੀਆਂ ਛੱਤਾਂ ਜਿਹੜੀਆਂ ਆ ਉਹ ਡਿੱਗੀਆਂ ਆ ਜਾਂ ਨੁਕਸਾਨੀਆਂ ਗਈ, ਉਹਨਾਂ ਦਾ 5 ਲੱਖ ਦਾ ਮੁਆਵਜ਼ਾ ਦੇਵੇ। ਜਿਹੜੀ ਸਾਡੀ ਦਿਹਾੜੀ ਨਹੀਂ ਲੱਗ ਰਹੀ, ਕੰਮ ਕਾਰ ਠੱਪ ਹੋ ਗਿਆ, ਕਿਉਂਕਿ ਜਿੱਥੋਂ ਜ਼ਿਮੀਂਦਾਰਾਂ ਦੇ ਪੈਲੀਆਂ ਦਾ ਨੁਕਸਾਨ ਹੁੰਦਾ ਤੇ ਉਦੋਂ ਸਾਰੇ ਲੋਕਾਂ ਦਾ ਨੁਕਸਾਨ ਹੁੰਦਾ। ਇਹ ਸਾਡੇ ਮਜ਼ਦੂਰ ਜਿਹੜੇ ਕੰਮ ਕਰਨ ਵਾਲੇ ਆ, ਉਹਨਾਂ ਦਾ ਵੀ ਜਿਹੜਾ ਆ, ਕਿਉਂਕਿ ਦਿਹਾੜੀ ਨਹੀਂ ਲੱਗ ਰਹੀ, ਤੇ ਉਸ ਕਰਕੇ ਸਾਡੀ ਮੰਗ ਆ ਕਿ 25,000 ਰੁਪਿਆ ਜਿਹੜਾ ਆ ਪ੍ਰਤੀ ਪਰਿਵਾਰ ਇੱਕ ਮਹੀਨੇ ਦਾ ਤੇ 2 ਮਹੀਨੇ ਦਾ 50,000 ਰੁਪਇਆ ਫੌਰੀ ਤੌਰ ਤੇ ਜਿਹੜਾ ਉਹਨਾਂ ਨੂੰ ਮਾਲੀ ਸਹਾਇਤਾ ਜਿਹੜੀ ਆ ਉਹ ਦਿੱਤੀ ਜਾਵੇ, ਉਹਨਾਂ ਦੇ ਜਿਹੜੇ ਰਾਸ਼ਨ ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਆ ਜਿੰਨੇ ਲੋਕ ਆ ਉਹਨਾਂ ਨੂੰ ਕਿਤੇ ਕੋਈ ਕਿਸੇ ਘਰ ਨੂੰ ਤਰਪਾਲ ਨਹੀਂ ਮਿਲੀ, ਆਪ ਮਾੜੀ ਹਾਲਤ ਦੇ ਵਿੱਚ, ਕਿਉਂਕਿ ਉਸ ਟਾਈਮ ਵੀ ਕੰਮ ਧੰਦੇ ਬੰਦ ਸੀ ਤੇ ਤਰਪਾਲਾਂ ਲੈਣੀਆਂ ਵੀ ਬਹੁਤ ਮੁਸ਼ਕਲ ਸੀ। ਲੋਕਾਂ ਨੇ ਆਪ ਕਿਸੇ ਤਰ੍ਹਾਂ ਉਹ ਤਰਪਾਲਾਂ ਜਿਹੜੀਆਂ ਘਰ ਢੱਕੇ ਆ, ਪਰ ਇਹਨਾਂ ਵੱਲੋਂ ਕਿਤੇ ਵੀ ਤਰਪਾਲ ਵੀ ਇੱਕ ਮੁਹੱਈਆ ਨਹੀਂ ਮਜ਼ਦੂਰਾਂ ਨੂੰ ਕਰਵਾਈ ਗਈ। ਸੋ ਇਸ ਕਰਕੇ ਅੱਜ ਭੈਣਾਂ ਸਾਡੀਆਂ ਵੱਡੀ ਗਿਣਤੀ ਤੇ ਅਸੀਂ ਲਿਸਟਾਂ ਬਣਾ ਕੇ ਪਿੰਡਾਂ 'ਚੋਂ ਦਿੱਤੀਆਂ ਆ ਕਿ ਸਾਡੇ ਜਿਹੜੇ ਲੋਕ ਘਰ ਆ ਉਹ ਤਹਿਸ ਨਹਿਸ ਹੋ ਗਏ ਆ ਜਾਂ ਡਿੱਗਣ ਦੀ ਕਗਾਰ ਤੇ ਆ, ਜੇ ਕੱਲ੍ਹ ਨੂੰ ਛੱਤਾਂ ਡਿੱਗਦੀਆਂ ਆ, ਕੋਈ ਜਾਨੀ ਤੇ ਮਾਲੀ ਨੁਕਸਾਨ ਹੁੰਦਾ ਤੇ ਇਹ ਜਿਹੜਾ ਪ੍ਰਸ਼ਾਸਨ ਆ, ਇਹ ਸਰਕਾਰ ਆ, ਇਹ ਜ਼ਿੰਮੇਵਾਰ ਹੋਊਗੀ। ਸਾਨੂੰ ਇਹ ਵੀ ਰੋਸ ਆ ਕਿ ਜਿਹੜੇ ਇੱਥੋਂ ਦੇ ਹਲਕਾ ਵਿਧਾਇਕ ਆ, ਇੱਥੋਂ ਦੀ ਸੱਤਾਧਾਰੀ ਪਾਰਟੀ ਦੇ ਜਿਹੜੇ ਇੰਚਾਰਜ ਆ, ਉਹ ਲਗਾਤਾਰ ਅਖਬਾਰੀ ਬਿਆਨ ਜਾਂ ਥੜਾਂ 'ਚ ਜਾ ਕੇ ਤਸਵੀਰਾਂ ਖਿਚਾਉਣ ਤੱਕ ਮਹਿਫੂਜ਼ ਆ। ਜਿੰਨੇ ਵੀ ਲੋਕ ਇਕੱਠੇ ਹੋਏ ਆ, ਇੱਕ ਵੀ ਕਹਿ ਵੀ ਸਾਡੇ ਤੱਕ ਉਹਨਾਂ ਨੇ ਪਹੁੰਚ ਕੀਤੀ ਆ, ਕਿਤੇ ਵੀ ਉਹਨਾਂ ਨੇ ਕੋਈ ਇਹਨਾਂ ਦੇ ਦੁੱਖ ਦੇ ਵਿੱਚ ਸ਼ਾਮਲ ਨਹੀਂ ਹੋਏ ਕਿ ਤੁਹਾਡੇ ਘਰ ਡਿੱਗ ਗਏ ਆ, ਤੁਹਾਡੀਆਂ ਛੱਤਾਂ, ਤੁਸੀਂ ਕਿਸ ਮੁਸ਼ਕਲ 'ਚ ਰਹਿੰਦੇ ਹੋ। ਸੋ ਉਸ ਰੋਸ ਨੂੰ ਲੈ ਕੇ ਅਸੀਂ ਅੱਜ ਮੁਜ਼ਾਹਰਾ ਕੀਤਾ ਪੂਰੇ ਸ਼ਹਿਰ ਦੇ ਵਿੱਚ। ਤਾਂ ਅਸੀਂ ਆਪਣਾ ਮੰਗ ਪੱਤਰ ਦਿੱਤਾ ਤੇ ਲਿਸਟਾਂ ਜਿਹੜੀਆਂ ਸੌਂਪੀਆਂ ਆ ਔਰ ਸਾਨੂੰ SDM ਸਾਹਿਬ ਨੇ ਵਿਸ਼ਵਾਸ ਵੀ ਦਿਵਾਇਆ ਕਿ ਇਹ ਤੁਹਾਡੀਆਂ ਲਿਸਟਾਂ ਪ੍ਰਤੀ ਜਿਹੜਾ ਆ ਸਾਡੇ ਇੱਥੋਂ ਦੇ ਜਿਹੜੇ ਵੀ ਉਹਨਾਂ ਦੀ ਡਿਊਟੀ ਲੱਗੂਗੀ, ਉਹ ਜਾਣਗੇ ਲੋਕਾਂ ਦੇ, ਉਹ ਸਰਵੇ ਕਰਕੇ ਜਿਹੜੀ ਵੀ ਸਾਡੀਆਂ ਮੰਗਾਂ ਆ ਉਹਨਾਂ ਨੂੰ ਪੂਰੀਆਂ ਕੀਤਾ ਜਾਊਗਾ।
ਹਾਂਜੀ ਭੈਣੇ, ਕੀ ਤੁਹਾਡਾ ਨਾਮ ਹੈ ਤੇ ਕਿਸ ਸੰਬੰਧ ਵਿੱਚ ਅੱਜ SDM ਦਫ਼ਤਰ ਪਹੁੰਚੇ?
ਜੀ ਵੀਰ ਜੀ, ਮੇਰਾ ਨਾਮ ਸੁਮਨਦੀਪ ਕੌਰ ਆ, ਪਿੰਡ ਤਲਵੰਡੀ ਚੌਧਰੀਆਂ। ਵੀਰ ਜੀ, ਆ ਜਿਹੜੇ ਆਪਣੇ ਸਮੇਂ ਦਾ ਜਿਹੜੇ ਹਾਲਾਤ ਆ ਖਰਾਬ ਹੋਏ ਆ, ਜਿੱਦਾਂ ਹੜ੍ਹਾਂ ਕਾਰਨ ਉਹ ਪਰਿਵਾਰ ਦੇ ਪਰਿਵਾਰ ਹੀ ਕੁਝ ਨੁਕਸਾਨ ਹੋਇਆ ਵਾ, ਜਿੱਦਾਂ ਕਾਫੀ ਸਾਰਾ ਹੀ। ਪਿੰਡਾਂ ਦੇ ਵਿੱਚ ਸਾਰੇ ਹੜ੍ਹਾਂ ਵਿੱਚ ਸਾਰੇ ਗਏ ਆ, ਸਾਰਿਆਂ ਨੇ ਹੀ ਪੁੱਛਿਆ ਵਾ, ਚਲੋ ਆਪਣੇ ਆਪਣੇ ਜਿੱਦਾਂ ਵੀ ਤਰੀਕੇ ਨਾਲ ਜਾ ਰਹੇ ਸੀ ਗਏ ਆ, ਪਰ ਜਿਹੜੇ ਪਿੰਡਾਂ ਵਿੱਚ ਲੋਕ ਵਾ ਵੀਰ ਜੀ, ਉਹਨਾਂ ਨੂੰ ਤਾਂ ਕਿਸੇ ਨੇ ਵੀ ਨਹੀਂ ਪੁੱਛਿਆ। ਉਹ ਇੰਨੇ ਕੁ ਮਾੜੇ ਹਾਲਾਤ ਦੇ ਵਿੱਚ ਬੈਠੇ ਸੀ ਕਿ ਉੱਪਰ ਨੀਚਿਓਂ ਵੀ ਪਾਣੀ ਦੇ ਵਿੱਚ ਖੜੇ ਸੀ ਤੇ ਉੱਪਰੋਂ ਵੀ ਛੱਤਾਂ ਚੋ ਰਹੀਆਂ ਸੀ, ਸਮਝ ਨਹੀਂ ਸੀ ਲੱਗਦੀ ਵੀ ਅੰਦਰ ਵੀ ਮੀਂਹ ਪੈ ਰਿਹਾ ਕਿ ਬਾਹਰ ਵੀ ਮੀਂਹ ਪੈ ਰਿਹਾ। ਇੰਨੇ ਕੁ ਮਾੜੇ ਹਾਲਾਤਾਂ ਦੇ ਵਿੱਚ ਟਾਈਮ ਕੱਢਿਆ ਵਾ ਤੇ ਕਿਸੇ ਨੇ ਵੀ ਜਾ ਕੇ ਉੱਥੇ ਕਿਸੇ ਨੂੰ ਪੁੱਛਿਆ ਨਹੀਂ ਵੀਰ ਜੀ, ਕਿਸੇ ਨੇ ਇਹ ਵੀ ਨਹੀਂ ਪੁੱਛਿਆ ਕਿ ਤੁਸੀਂ ਕੁਝ ਖਾਧਾ ਜਾਂ ਪੀਤਾ ਜਾਂ ਕੁਝ ਵੀ। ਸਰਕਾਰਾਂ ਨੇ ਤਾਂ ਬਿਲਕੁਲ ਹੀ ਜਿੱਦਾਂ ਕਹਿ ਲਓ ਕਿ ਮਜ਼ਦੂਰ ਵੱਲ ਕੋਈ ਧਿਆਨ ਹੀ ਨਹੀਂ ਦਿੱਤਾ ਹੈਗਾ ਕਿ ਘਰਾਂ ਦੇ ਵਿੱਚ ਜਾ ਕੇ ਕਿਸੇ ਨੂੰ ਪੁੱਛਿਆ ਜਾਵੇ ਜਾਂ ਕਿਸੇ ਨੂੰ ਤਰਪਾਲ ਦੀ ਲੋੜ ਆ ਜਾਂ ਕੋਈ ਕੁਛ ਆ। ਵੀਰ ਜੀ, ਜੇ ਸਰਕਾਰਾਂ ਵੀ ਇਹੋ ਜਿਹੀਆਂ ਤੇ ਪਿੰਡ ਪੱਧਰ ਤੇ ਵੀ ਚੀਜ਼ਾਂ ਇਹ ਹੋਣ ਲੱਗ ਪਈਆਂ, ਕੋਈ ਸਰਪੰਚ ਵਾ, ਕੋਈ ਮੈਂਬਰ ਆ, ਕੋਈ ਕੁਝ ਵਾ, ਆਪੋ ਆਪਣੇ ਅਹੁਦਿਆਂ ਤੇ ਆ। ਸਾਰਿਆਂ ਦਾ ਹੀ ਫਰਜ਼ ਬਣਦਾ ਕਿ ਮਾੜੇ ਟਾਈਮ, ਮਾੜੀ ਘੜੀ ਦੇ ਵਿੱਚ ਆਪਾਂ ਭੈਣ ਭਰਾਵਾਂ ਦੇ ਨਾਲ ਖੜੇ ਹੋਈਏ, ਉਹਨਾਂ ਨੂੰ ਪੁੱਛਿਆ ਜਾਵੇ। ਸੋ ਮੇਰੀ ਬੇਨਤੀ ਸਰਕਾਰਾਂ ਅੱਗੇ ਹੱਥ ਜੋੜ ਕੇ ਇਹੀ ਆ, ਚਲੋ ਜੇ ਪਹਿਲਾਂ ਨਹੀਂ ਕਿਸੇ ਨੂੰ ਪੁੱਛਿਆ ਜਾਂ ਪਹਿਲਾਂ ਕਿਸੇ ਦਾ ਹਾਲ ਨਹੀਂ ਦੇਖਿਆ, ਹੁਣ ਆਣ ਕੇ ਦੇਖਣ ਤੇ ਘਰਾਂ ਦੇ ਵਿੱਚ ਸਰਵੇ ਕੀਤਾ ਜਾਵੇ ਤੇ ਲੋੜਵੰਦ ਪਰਿਵਾਰ ਆ ਉਹਨਾਂ ਦੀ ਮਦਦ ਕੀਤੀ ਜਾਵੇ। ਕਿੰਨੀ ਮਜਬੂਰੀਆਂ ਦੇਖਦੇ ਹਾਲੇ ਵੀ ਵੀਰ ਜੀ ਹਾਲਾਤ ਉਹੋ ਜਿਹੇ ਆ, ਬਦਲਿਆ ਕੁਝ ਵੀ ਨਹੀਂ ਆ। ਕੋਈ ਕਿਸੇ ਘਰ 'ਚ ਬੈਠਾ, ਕੋਈ ਕਿਤੇ ਤੰਬੂ ਲਾ ਕੇ ਬੈਠਾ, ਕੋਈ ਕਿੱਦਾਂ ਆਪਣਾ ਟਾਈਮ ਕੱਢ ਰਿਹਾ ਵਾ। ਸੋ ਮੇਰੀ ਇਹੀ ਬੇਨਤੀ ਆ ਵੀਰ ਜੀ, ਮੇਰੀ ਹੱਥ ਜੋੜ ਕੇ ਬੇਨਤੀ ਆ ਸਰਕਾਰਾਂ ਨੂੰ ਵੀ ਕਿ ਆਣ ਕੇ ਗਰੀਬ ਪਰਿਵਾਰਾਂ ਦੇ ਹਾਲਾਤ ਦੇਖੇ ਜਾਣ, ਉਹਨਾਂ ਦੇ ਘਰ ਦਾ ਸਰਵੇ ਕੀਤਾ ਜਾਵੇ ਤੇ ਉਹਨਾਂ ਨੂੰ ਜੋ ਬਣਦੀ ਆ ਆਪਣੀ ਹੈਲਪ ਕੀਤੀ ਜਾਵੇ।
ਤੁਹਾਨੂੰ ਅੱਜ ਮੰਗ ਪੱਤਰ ਦੇਣ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਹਰਬੰਸ ਮੱਟੂ, ਦਿਹਾਤੀ ਮਜ਼ਦੂਰ ਸਭਾ ਦਾ ਸੂਬਾਈ ਆਗੂ ਪੰਜਾਬ। ਅੱਜ ਅਸੀਂ ਜਿਹੜੇ ਲਤਾੜੇ ਗਏ ਲੋਕ ਆ, ਹੜ੍ਹ ਪੀੜਤਾਂ ਦੇ ਵਿੱਚ ਆਏ ਆ, ਹੜ੍ਹਾਂ ਦੀ ਮਾਰ ਥੱਲੇ ਆ ਗਏ, ਹੜ੍ਹ ਦੀ ਲਪੇਟ 'ਚ ਆ ਗਏ ਆ, ਉਹਨਾਂ ਦੇ ਹੱਕ ਵਿੱਚ 11 ਤੇ 12 ਤਰੀਕ ਦਾ ਅਸੀਂ ਮਤਲਬ ਮੀਟਿੰਗ ਕਰਕੇ 8 ਤਰੀਕ ਨੂੰ ਅਸੀਂ ਇਹ ਐਲਾਨਿਆ ਸੀਗਾ ਵੀ ਅਸੀਂ ਮਤਲਬ ਜਿਹੜੇ ਕਿਸਾਨ ਆ ਉਹਨਾਂ ਨੂੰ ਵੀ, ਉਹਨਾਂ ਦੇ ਹੱਕ ਵਿੱਚ ਵੀ ਆ ਵੀ ਉਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਮਿਲਣਾ ਚਾਹੀਦਾ ਆ। ਜਿਹੜੇ ਸਾਡੇ ਲੋਕ ਮਤਲਬ ਹੜ੍ਹ ਪੀੜਤਾਂ ਦੇ ਵਿੱਚ ਆ ਗਏ, ਉਹਨਾਂ ਦੇ ਪਸ਼ੂ ਮਰ ਗਏ ਆ, ਮਕਾਨ ਢਹਿ ਢੇਰੀ ਹੋ ਗਏ ਆ, ਲੈਂਟਰਾਂ ਦੇ ਵਿੱਚ ਲੀਕਿੰਗ ਆ ਗਈ ਆ, ਤੇ ਜਿਹੜੇ ਬੱਚੇ, ਜਿਹੜੇ ਬੰਦੇ ਸਾਡੇ ਮਜ਼ਦੂਰ ਆ, ਉਹ ਵਿਚਾਰੇ ਰੋਟੀ ਤੋਂ ਮੁਹਤਾਜ ਹੋਏ, ਉਹਨਾਂ ਨੂੰ ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਆ ਵੀ ਘੱਟੋ ਘੱਟ ਹੀ ਉਹਨਾਂ ਨੂੰ ਜਿਹੜਾ ਬਣਦਾ ਹੱਕ ਆ, ਦਿਹਾੜੀ ਦਿੱਤੀ ਜਾਵੇ। ਇਸੇ ਤਰ੍ਹਾਂ ਜਿਹੜੇ ਪੱਲੇਦਾਰ ਆ, ਅਸੀਂ ਉਹਨਾਂ ਦੇ ਹੱਕ ਵਿੱਚ, ਪੱਲੇਦਾਰ ਵੀ ਰੋਟੀ ਦੇ ਵਿੱਚ ਦੁਵੱਝੇ ਬੈਠੇ ਆ। ਅੱਜ ਹਾਲਾਤ ਸਾਡੇ ਪੰਜਾਬ ਦੇ ਗਰੀਬ ਲੋਕਾਂ ਦੇ, ਜਿਹੜੇ ਕਿਰਤੀ ਲੋਕ ਦਸਾਂ ਤੇ ਕਿਰਤ ਕਰਦੇ, ਬਹੁਤ ਹੀ ਨਾਜ਼ੁਕ ਹਾਲਾਤ ਆ, ਲੋਕ ਰੋਟੀ ਤੋਂ ਅੰਤਰਦਾਰ ਆ। ਇਸ ਕਰਕੇ ਅਸੀਂ ਉਹਨਾਂ ਦੇ ਹੱਕ ਵਿੱਚ, ਮਜ਼ਦੂਰਾਂ ਦੇ ਹੱਕ ਵਿੱਚ ਅੱਜ 11 ਤੇ 12 ਤਰੀਕ ਦਾ ਧਰਨਾ ਲਾਇਆ ਤੇ ਸਾਡੇ ਜਿਹੜੇ ਮੰਗ ਪੱਤਰ ਆ, ਉਹ ਅਸੀਂ SDM ਨੂੰ ਬੇਨਤੀ ਕੀਤੀ ਆ ਵੀ ਸਾਡੇ ਮੰਗ ਪੱਤਰ ਮੁੱਖ ਮੰਤਰੀ ਪਹੁੰਚਾਵੇ, ਮੁੱਖ ਮੰਤਰੀ ਅੱਗੋਂ ਆਪਣੇ ਕੇਂਦਰ ਵਾਲਿਆਂ ਨੂੰ ਪਹੁੰਚਾਉਣ ਤਾਂ ਕਿ ਸਾਡੇ ਲੋਕਾਂ ਨੂੰ ਸੁੱਖ ਸਹੂਲਤਾਂ ਮਿਲ ਸਕਣ। ਜੈ।